ਲਓ ਜੀ, ਇਹ ਇੱਥੇ ਚੈੱਕ ਕਰੋ ਪਹਿਲਾਂ ਛਤਰੀਏ ਭੋਜਨ ਦੇ ਬਾਹਰ ਦੇਖੋ ਲੱਗਿਆ ਨਹੀਂ ਮੇਲਾ, ਇਹਨੂੰ ਕਹਿੰਦੇ ਮੇਲਾ ਲੱਗਣਾ। ਕਿਆ ਬਾਤ ਹੈ, ਸਾਰੇ ਹੀ ਆਪਣੇ ਭਰਾ ਸਰਦਾਰ ਇੱਥੇ ਭਰਾ ਖੜੇ ਨੇ। ਕਿਆ ਬਾਤ ਹੈ। ਚਲੋ ਆਓ ਚੱਲਦੇ ਆ ਆਪਾਂ ਵੀ ਹੁਣ ਭਾਈ ਹੁਣਾਂ ਕੋਲ। ਇੱਥੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਅਸੀਂ ਅੱਜ ਵੀ ਬਾਈ ਦੇ ਪ੍ਰਸ਼ਾਦੇ ਖਤਮ ਹੋ ਗਏ ਸੀ ਤਾਂ ਹੁਣ ਦੇਖੋ ਲਾਈਨ ਲੱਗੀ ਇੱਥੇ ਮਟਨ ਖਾਣ ਵਾਸਤੇ ਸਪੈਸ਼ਲੀ। ਇੱਥੇ ਨਾਲੇ ਬਾਈ ਦਾ ਪੇੜ ਆ ਸਿਸਟਮ ਇਦਾਂ ਲੱਗਦਾ ਜਿਵੇਂ ਲੰਗਰ ਲੱਗਾ ਹੁੰਦਾ ਆ। ਕਿਉਂ ਭਾਜੀ, ਇਵੇਂ ਲੱਗਦਾ ਨਾ ਪੂਰੀ ਰੌਣਕ ਲੱਗੀ ਹੋਈ ਇੱਥੇ।
ਤੇ ਤੁਸੀਂ ਉਹੀ ਜਿਹੜੇ ਰੋਪੜ ਰੋਪੜ ਵੀ ਮੁਕਲਾ ਮਲਕਾ ਖਾ ਕੇ ਮੈਂ ਕਿਹਾ ਬਾਈ
ਓਏ ਹੋਏ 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 ਹੋਏ, ਕੀ ਬਾਤ ਹੈ ਭਾਜੀ। ਕਿਵੇਂ ਇੱਥੇ ਦਾ ਬੱਕਰਾ ਟਰਾਈ ਕੀਤਾ ਕਿ ਨਹੀਂ ਅਜੇ?
ਪਹਿਲੀ ਵਾਰੀ ਆਇਆ ਯਾਰ, ਪਰ ਨਾ ਬਹੁਤ ਸੁਣਿਆ ਆ ਬਾਈ।
ਅਜੇ ਪਹਿਲੀ ਵਾਰੀ ਆਏ ਹੋ? ਚਲੋ ਨਹੀਂ ਨਹੀਂ, ਮੈਂ ਤੀਜੀ ਵਾਰੀ ਆ ਗਿਆ ਜੀ ਇੱਥੇ।
ਅਸੀਂ ਸੱਤ ਜਣੇ ਆਏ ਆ। ਓਕੇ,
ਨਾਲੇ ਅੱਜ ਸਪੈਸ਼ਲ ਅਸੀਂ ਖਾਣ ਆਏ, ਮੈਂ ਕਿਹਾ ਹੁਣ ਤਾਂ ਮੈਂ ਮੇਲਾ ਲੱਗਾ ਦੇਖਿਆ, ਮੈਂ ਕਿਹਾ ਵੀਡੀਓ ਬਣਾ ਲਈਏ।
ਤੁਸੀਂ ਤਾਂ ਰੋਪੜ ਦੋਨਾਂ ਭਰਾਵਾਂ ਨੇ ਟਰਾਈ ਕਰ ਰਹੇ ਸੀ, ਮੈਂ ਉਧਰ ਵੇਖੀ।
ਨਹੀਂ ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਜੀ ਉਹ ਵੀ।
ਸਾਨੂੰ ਵੀ ਨਾਲ ਘੁਮਾ ਲਿਆ ਕਰੋ ਯਾਰ ਭੈਣ।
ਮਹਾਰਾਜ ਚੱਲਿਆ ਚੱਲਿਆ ਕਰੋ ਭਾਜੀ ਨਾਲ, ਅਸੀਂ ਤਾਂ ਕਹਿੰਦੇ ਸਗੋਂ। ਲੈ ਜੀ, ਇਹਨੂੰ ਕਹਿੰਦੇ ਆ ਦੀਵਾਨਗੀ, ਇਹ ਆ ਜੀ ਮਟਨ ਦੀ ਦੀਵਾਨਗੀ ਜੀ। ਇਧਰਲੇ ਪਾਸੇ ਬਾਈ ਹੁਣੀ ਸਾਰੇ ਬੈਠੇ ਹੋਏ ਨੇ ਤੇ ਇਧਰਲੇ ਪਾਸੇ ਜਿਹੜੇ ਜਿਹੜੇ ਭਰਾ ਸਾਡੇ ਲੈ ਕੇ ਜਾ ਰਹੇ ਨੇ। ਸੁਖੀ ਭਾਜੀ, ਇਹ ਲੱਗਦਾ ਮੈਨੂੰ ਇਦੋਂ ਪਹਿਲਾਂ ਤਾਂ ਵਾਹਵਾ ਖਾ ਕੇ ਵੀ ਚਲ ਗਿਆ ਹੋਣੇ ਆ ਨਾ,
ਹਾਂਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਕਹਿੰਦੇ ਵੀ ਇੱਕ ਲੋਕਾਂ ਦੇ ਵਿੱਚ ਜਨੂਨ ਜਨੂਨ ਆ ਇੱਕ ਚੀਜ਼ ਨੂੰ ਖਾਣ ਦਾ ਨਾ, ਬਹੁਤ ਵਧੀਆ ਖਾ ਰਹੇ ਨੇ ਤੇ ਵਧੀਆ ਮੇਲਾ ਲੱਗਿਆ ਪੂਰਾ, ਸੜਕ ਦੇ ਉੱਤੇ ਮੇਲਾ ਲੱਗਿਆ ਹੋਇਆ।
ਜਨੂਨ ਆ ਖਾਣ ਦਾ ਨਾ। ਹਾਂ ਅੱਛਾ, ਸਵੇਰੇ ਮੇਰੀ ਬਾਈ ਨਾਲ ਗੱਲ ਹੋਈ, ਕਹਿੰਦੇ ਨਾ ਇੱਕ ਵੀਡੀਓ ਪਾਈ ਆ ਤੇ ਉਹਦੇ ਨਾਲ ਨੈਗੇਟਿਵ ਕਮੈਂਟ ਬਹੁਤ ਆਏ, ਤੇ ਇੱਥੇ ਦੇਖ ਕੇ ਲੱਗਦਾ ਵੀ ਕੋਈ ਨੈਗੇਟਿਵ ਹੋਊਗਾ ਬੰਦਾ।
ਅੱਛਾ, ਨਹੀਂ, ਨੈਗੇਟਿਵ ਨਹੀਂ ਜੀ, ਇਹ ਤਾਂ ਸਿਰਫ ਸਵਾਦ ਦਾ ਮਾਮਲਾ ਆ, ਖਾਣ ਦਾ ਮਾਮਲਾ, ਕੰਮ ਦਾ ਮਾਮਲਾ, ਰੁਜ਼ਗਾਰ ਦਾ ਮਾਮਲਾ।
ਹਾਂ, ਜ਼ਬਾਨ ਦਾ ਮਾਮਲਾ ਆ। ਬਿਲਕੁਲ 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 ਬਿਲਕੁਲ।
ਇਹਦੇ ਵਿੱਚ ਕੋਈ ਨੈਗੇਟਿਵ ਕਮੈਂਟ ਨਹੀਂ, ਹਰ ਕਿਸੇ ਦੀ ਆਪਣੀ ਇੱਛਾ ਹੈ, ਖਾਓ ਜਾਂ ਨਾ ਖਾਓ, ਲੇਕਿਨ ਖਾਣ ਲਈ ਲਾਈਨਾਂ ਦੇਖ ਸਕਦੇ ਹੋ।
ਪਰ ਗੱਲ ਬਿਲਕੁਲ ਭਾਜੀ, ਇਹ ਗੱਲ ਆ ਵੀ ਚੰਗੀ ਸਿਹਤ ਜਿਹੜੀ ਆ ਇੱਥੇ ਬਹੁਤ ਜ਼ਰੂਰੀ ਆ। ਕਿਆ ਬਾਤ ਹੈ ਭਾਜੀ, ਅੱਜ ਮੈਨੂੰ ਲੱਗਦਾ ਸਭ ਤੋਂ ਬੈਸਟ ਵੀਡੀਓ ਬਣੀ ਅੱਜ ਆਪਣੀ, ਹੈ ਨਾ।
ਇੱਕ ਦਿੱਤੀ, ਦੋ ਹੋਰ ਦੇ ਦਿਓ ਸਾਡੀਆਂ।
ਇੱਕ ਮਿੰਟ ਆਲੋ ਬਾਪੂ ਜੀ, ਦੋ ਦੀ ਡੇਢ ਡੇਢ ਸੌ ਢਾਈ ਤਾਂ ਵੱਧ ਗਿਆ।
ਇੱਕ ਸਾਡੀ।
ਤੇ ਇਹ ਨਾ ਸਾਡੇ ਦੇਖਦਿਆਂ ਦੇਖਦਿਆਂ ਨੂੰ ਬਾਈ ਕਿੰਨਾ ਤੀਜਾ ਆ ਗਿਆ ਨਾ ਉੱਪਰ। ਕਿਆ ਬਾਤ ਹੈ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਖਾਲਸਾ
ਬਾਈ ਜੀ ਕਿਵੇਂ ਬਾਈ, ਤੁਸੀਂ ਤਾਂ ਇੱਥੇ ਪੂਰਾ ਮੇਲਾ ਲਾਤਾ ਬਾਈ।
ਚੜ੍ਹਦੀ ਕਲਾ ਮਹਾਰਾਜ, ਆਨੰਦ ਆ। ਬਸ ਬਸ, ਕਿਰਪਾ ਸ਼ਹੀਦਾਂ ਦੀ ਮਹਾਰਾਜ, ਆਪ ਜੀ ਦੇ ਵਰਗੇ ਭਰਾਵਾਂ ਦੀ, ਜਿਨ੍ਹਾਂ ਨੇ ਵੀਡੀਓ ਬਣਾ ਕੇ ਪਾਈਆਂ ਭਰਾਵਾਂ ਨੇ।
ਅੱਛਾ ਅੱਛਾ, ਇਹ ਕਿਆ ਬਾਤ ਹੈ ਭਾਜੀ, ਮੈਂ ਕਿਹਾ ਇਹ ਸਰਪ੍ਰਾਈਜ਼ ਦੇਣਾ ਸੀ ਤੁਸੀਂ ਮੈਨੂੰ ਅੱਜ।
ਨਹੀਂ, ਸਰਪ੍ਰਾਈਜ਼ ਤੁਹਾਡੇ ਵਾਸਤੇ ਇਹ ਵੀ ਆ ਤੇ ਹੋਰ ਵੀ ਹੈਗੇ ਆ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਅੱਜ ਵਧੀਆ ਲੱਗਾ, ਨਾਲ ਭੈਣ ਜੀ ਹੁਣੀ ਹੁਣੀ ਆਏ ਨੇ ਨਾਲ, ਤੇ ਸਾਰਾ ਕੰਮ ਬਹੁਤ ਵਧੀਆ ਦਾ ਦੇਖਿਆ ਵੀ ਪੂਰਾ ਪੂਰਾ ਮੇਲਾ ਲੱਗਾ ਹੋਇਆ ਬਾਈ।
ਬਸ ਬਾਬਾ ਜੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਿਆ ਸਾਰਿਆਂ ਨੂੰ ਕਿ ਛਕਣ ਦਾ ਕੋਈ ਮੁੱਦਾ ਨਹੀਂ ਹੈਗਾ ਜਿਵੇਂ ਪਹਿਲਾਂ ਹੀ ਉਹ ਹੌਲੀ ਹੌਲੀ ਭਰਮ ਚੱਕਿਆ ਜਾ ਰਿਹਾ।
ਜੀ। ਹਾਂ ਬਿਲਕੁਲ, ਪਰਮ ਚੱਕਿਆ ਜਾ ਰਿਹਾ ਜੀ।
ਠੀਕ ਆ, ਭਰਮ ਪਾਏ ਸੀ ਜਿਹੜੇ ਉਹ ਚੱਕੇ ਜਾ ਰਹੇ, ਛਕਣ ਲੱਗ ਪਏ ਆ ਸਾਰੇ, ਹੌਲੀ ਹੌਲੀ ਮੇਲੇ ਲੱਗਣ ਲੱਗ ਪਣੇ ਹੁਣ ਤਾਂ ਮਹਾਰਾਜ ਸ਼ਹੀਦਾਂ ਦੀ।
ਕਿਆ ਬਾਤ ਹੈ, ਵਾਹ ਜੀ ਵਾਹ। ਤੇ ਅੱਛਾ ਗੱਲ ਇੱਕ ਵਾਰ ਹੋਰ ਵੀ ਆ ਬਾਈ, ਹੁਣ ਤੁਹਾਡੇ ਇੱਕ ਕੋਸ਼ਿਸ਼ ਸੀਗੀ, ਉਹਦੇ ਨਾਲ ਨਾਲ ਹੁਣ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਏ ਨੇ।
ਬਸ ਸ਼ਹੀਦਾਂ ਨੇ ਆਪੇ ਹੀ ਕਰਾ ਦੇਣੀ ਕਿਰਪਾ ਮਹਾਰਾਜ, ਚੜ੍ਹਦੀ ਕਲਾ ਉਹਨਾਂ ਦੀ ਮਿਹਰ ਹੀ ਆ ਜੀ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਮੈਨੂੰ ਲੱਗਦਾ ਹੁਣ ਆਪਾਂ ਜਿਹੜੇ ਅੱਗੇ ਤੁਸੀਂ ਗੱਲ ਕਰਦੇ ਨਾ, ਹਰੇਕ ਸ਼ਹਿਰ ਦੇ ਵਿੱਚ ਇੱਕ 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 ਪੜਾਅ ਹੋਣਾ।
ਹੈਗੇ ਆ ਹੈਗੇ ਆ ਮਹਾਰਾਜ, ਹੁਣ ਖੁੱਲ ਚੁੱਕੇ, ਮੋਹਾਲੀ ਵੀ ਖੁੱਲ ਗਿਆ ਵਾ, ਦਿੜਬੇ ਵੀ ਹੈਗੀਆਂ ਫੌਜਾਂ, ਲੁਧਿਆਣੇ ਵੀ ਪੱਖੋਵਾਲ ਰੋਡ ਤੇ ਸ਼ਾਇਦ ਮੇਰੇ ਖਿਆਲ ਨਾਲ, ਤੇ ਦਿੜਬੇ ਤੋਂ ਫੌਜ ਦਾ ਫੋਨ ਆਇਆ ਸੀ, ਉਹ ਉੱਥੇ ਵੀ ਖੋਲਿਆ ਆ।
ਹਾਂਜੀ। ਅੱਛਾ, ਲੁਧਿਆਣੇ ਵੀ ਕਹਿੰਦੇ ਹੋਰ ਖੁੱਲ ਚੁੱਕਿਆ। ਕਿਆ ਬਾਤ ਹੈ ਜੀ। ਬਸ ਤੁਸੀਂ ਹੁਣ ਸਾਨੂੰ ਕੰਟੈਕਟ ਨੰਬਰ ਬਾਈ ਦੇ ਦਿਓ, ਨਾਲ ਅਸੀਂ ਸਾਰਾ ਕੁਝ ਆ ਕੇ ਆਉਣਾ ਭਰਾਵਾਂ ਕੋਲ।
ਬਸ ਕੋਈ ਨਾ ਕੋਈ ਨਾ ਮਹਾਰਾਜ, ਜ਼ਰੂਰ ਜ਼ਰੂਰ ਜ਼ਰੂਰ।
ਕਿਆ ਬਾਤ ਹੈ ਬਾਈ,
ਚੜ੍ਹਦੀ ਕਲਾ ਮਹਾਰਾਜ, ਕਿਰਪਾ।
ਐਤਵਾਰ ਪੜਾਅ ਬੰਦ ਰਹੇਗਾ।
ਹਾਂਜੀ ਲਓ ਜੀ ਬਾਈ ਜੀ, ਹੁਣ ਐਤਵਾਰ ਬੰਦ ਰੱਖਿਆ।
ਐਤਵਾਰ ਬੰਦ ਹੁੰਦਾ ਜੀ, ਉਹੀ ਟਾਈਮਿੰਗ ਦਾ ਥੋੜਾ ਚੇਂਜ ਕੀਤਾ ਜੀ।
ਅੱਛਾ ਜੀ,
ਹੁਣ ਬਾਰਾਂ ਵਜੇ ਹੁੰਦੇ ਆ ਜੀ ਤੇ ਸਮਾਪਤੀ ਦਾ ਇਦਾਂ ਵੀ ਜੇ ਵਰਤਾਰਾ ਦੋ ਵਜੇ ਫਤਿਹ ਹੋ ਜਾਏ ਦੋ ਵਜੇ ਸਮਾਪਤੀ ਆ, ਪੰਜ ਵਜੇ ਫਤਿਹ ਹੋ ਜਾਏ ਪੰਜ, ਜਿੰਨਾ ਚਿਰ ਵਰਤਾਰਾ ਵਾ ਉਹਨਾਂ ਚਿਰ ਬਹਿੰਦੇ ਆ ਜੀ।
ਕਿਆ ਬਾਤ ਹੈ। ਅੱਛਾ ਜੀ, ਹੂੰ, ਕਿਆ ਬਾਤ,
ਸ਼ਾਮ ਦਾ ਕੋਈ ਫਿਕਸ ਟਾਈਮ ਨਹੀਂ ਹੈਗਾ ਜੀ।
ਵਾਹ ਜੀ ਵਾਹ। ਅੱਛਾ, ਹੁਣ ਤਾਂ ਫੁਲਕੇ ਦਾ ਰਿਪੀਟ ਹੋਣ ਲੱਗ ਪਿਆ ਨਾ।
ਮੁੜ ਕੇ ਹਾਂਜੀ ਰਿਪੀਟ ਪੂਰੀ ਵੱਜ ਰਹੀ ਹੈ ਜੀ, ਰਿਸਪੌਂਸ ਵਧੀਆ ਆਇਆ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਅੱਛਾ ਜੀ, ਇਧਰੋਂ ਤੁਹਾਡੇ ਇਧਰ ਜਿਹੜੇ ਹੈਗੇ ਆ ਤੁਹਾਡੇ ਭਾਂਡੇ ਰਿਪੀਟ ਹੋ ਰਹੇ ਨੇ ਉੱਪਰੋਂ ਭਰ ਭਰ ਕੇ, ਉਧਰੋਂ ਤੁਹਾਡੇ ਫੁਲਕੇ ਰਿਪੀਟ ਹੋ ਰਹੇ।
ਹਾਂਜੀ
ਕਿਆ ਬਾਤ ਹੈ ਭਾਜੀ।
ਬਸ ਕਿਰਪਾ ਜੀ ਮਹਾਰਾਜ।
ਤੇ ਵਾਕਈ ਭਾਜੀ ਚੰਗੀ ਚੀਜ਼ ਖਵਾਉਣੀ ਆ ਤੇ ਚੰਗੀ ਚੀਜ਼ ਦਾ ਵੈਸੇ ਇਹ ਚੀਜ਼ ਤਾਂ ਹੋਣੀ ਬਣਦੀ,
ਭਾਜੀ ਉਹੀ ਹੈ ਨਾ ਵੀ ਪਤਾ ਲੱਗਣ ਲੱਗ ਪਿਆ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ, ਸਿਹਤ ਹੀ ਬਣੂਗੀ।
ਨੁਕਸਾਨ ਨਹੀਂ ਹੈਗਾ। ਬਿਲਕੁਲ ਜੀ, ਬਿਲਕੁਲ
ਠੀਕ ਹੈ ਨਾ ਜੀ। ਕੱਲ੍ਹ ਨੂੰ ਆਪਾਂ ਹੁਣ ਮਿਹਨਤਾਂ ਕਰਨ ਵਾਲੇ ਆ ਸਾਰੇ ਭਰਾ, ਚਾਹੇ ਜ਼ਿਮੀਂਦਾਰ ਭਰਾ, ਚਾਹੇ ਵਰਕ ਇੱਥੇ ਜਿਵੇਂ ਇੰਡਸਟਰੀ ਏਰੀਏ 'ਚ ਬੈਠੇ ਆ, ਫੈਕਟਰੀ 'ਚ ਮਿਹਨਤ ਕਰਨੀ ਆ ਮਹਾਰਾਜ, ਉਹਦੇ ਲਈ ਵੀ ਤਾਂ ਜ਼ੋਰ ਚਾਹੀਦਾ।
ਸੱਚੀ ਗੱਲ ਹੈ ਭਾਜੀ। ਹਾਂਜੀ, ਜ਼ੋਰ ਚਾਹੀਦਾ ਜੀ।
ਤੇ ਜ਼ੋਰ ਅੱਜ ਕੱਲ੍ਹ ਹੈ ਕੀ ਆ, ਦੁੱਧ ਵੀ ਮਿਲਾਵਟ ਵਾਲਾ, ਸਭ ਕੁਝ ਮਿਲਾਵਟ ਵਾਲਾ, ਇੱਕ ਬੱਕਰਾ ਹੀ ਆ ਜਿਹੜਾ ਘਾਹ ਘੂਹ ਵਧੀਆ ਖਾਂਦਾ ਵਾ, ਘਾਹ ਘੂਹ ਖਾਂਦਾ ਕੁਦਰਤੀ, ਤੇ ਆਪਾਂ ਉਹਨੂੰ ਵੱਢ ਕੇ ਖਾਣ ਦੇ ਤੇ ਤਾਕਤ ਵਾਲੀ ਚੀਜ਼ ਬੱਕਰਾ ਹੀ ਰਹਿ ਗਿਆ, ਹੋਰ ਤਾਂ ਸਾਨੂੰ ਦਿਖਦਾ ਕੁਛ ਹੈ ਕਿ ਨਹੀਂ ਮਹਾਰਾਜ ਜੀ।
ਬਿਲਕੁਲ ਬਿਲਕੁਲ ਜੀ, ਜੀ ਜੀ ਜੀ। ਹੋਰ ਤਾਂ ਕੁਝ ਨਹੀਂ ਹੈਗਾ ਦੇਖਿਆ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਕਿਆ ਬਾਤ ਹੈ ਭਾਜੀ।
ਆ ਫੌਜਾਂ ਵੀ ਆਉਂਦੀਆਂ ਮਹਾਰਾਜ, ਚੜ੍ਹਦੀ ਕਲਾ।
ਨਹੀਂ ਸੱਚੀ ਗੱਲ ਆ, ਦੇਖ ਰਿਹਾ ਵੀ ਅੱਜ ਫੌਜਾਂ ਵੀ ਨਾਲ ਆ ਰਹੀਆਂ ਜੀ।
ਹਾਂਜੀ ਛਕਣਾ ਪਾਸੋ
ਪਾਤਸ਼ਾਹ ਛਕਣ ਲਈ ਆਏ ਆ।
ਓਏ ਹੋਏ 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 ਹੋਏ, ਕਿਆ ਬਾਤ ਹੈ।
ਨਹੀਂ, ਮੈਂ ਕਿਹਾ ਮੈਂ ਕਹਿੰਦਾ ਨਹੀਂ
ਇਧਰ ਇਧਰ ਬਾਈ ਹੁਣੀ ਨੇ, ਬਾਈ ਹੁਣੀ ਛਕਣ ਆਏ ਨੇ।
ਨਹੀਂ ਛਕਣਾ ਏਡੀ ਦੂਰੋਂ ਤਾਂ ਹੀ ਚੱਲ ਕੇ ਆਏ ਆ।
ਬਾਈ ਕਿੱਥੋਂ ਆਏ ਹੋ?
ਮੈਂ ਵੈਸੇ ਜੀ ਦੁਬਈ ਰਹਿੰਦਾ ਆ, ਆਪਣਾ ਬਸਤੀ ਜੋਧੇਵਾਲ, ਰਾਇਲ ਐਨਫੀਲਡ ਏਜੰਸੀ ਦੇ ਨਾਲ ਰਹਿੰਦਾ ਹਾਂ ਮੈਂ।
ਅੱਛਾ ਜੀ, ਜੀ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਜੀ।
ਮੈਂ ਉਹਦੀ YouTube ਤੇ ਹੀ ਦੇਖਿਆ ਸੀ ਔਰ ਇੰਸਟਾ ਤੇ ਦੇਖਿਆ ਸੀ, ਤੇ ਚਲੋ ਇੱਥੇ ਚਾਲਾ ਪਾਇਆ, ਦਰਸ਼ਨ ਮੇਲੇ ਕੀਤੇ, ਆਨੰਦ ਆ ਗਿਆ ਜੀ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿ ਫਤਿਹ।
ਕਿਆ ਬਾਤ ਹੈ।
ਹਾਂਜੀ ਕੱਪੇ ਉਧਰ।
ਆ ਜਾਓ ਆ ਜਾਓ, ਆ ਗੱਫੇ ਦਿਓ ਜੀ।
ਗੁਰਦੁਆਰਾ ਮੰਦਿਰ ਦੇ ਨਾਲੇ ਅੱਗੇ ਜਾ।
ਬਾਜੀ ਕਿਵੇਂ ਆ? ਸਾਡੀ ਵਾਰੀ ਆਜੂ ਅੱਜ?
ਆ ਜਾਓ ਆ ਜਾਓ ਮਹਾਰਾਜ ਜੀ ਆਇਆਂ। ਦੱਸੋ ਕਿੰਨੀਆਂ ਰੇਟਾਂ ਲਾਈਏ? ਨਹੀਂ ਹੁੰਦਾ ਆਪਣੇ ਕੋਲ ਪਾਸ ਦੇਸੀ ਮੁਰਗਾ ਵੀ ਆ, ਇਸ ਵੇਲੇ ਫਤਿਹ ਹੋ ਚੁੱਕਿਆ ਵਾ।
ਸਾਡੀ ਅੱਜ ਦੋ ਪਲੇਟਾਂ ਲਾਓ ਜੀ। ਅੱਛਾ ਜੀ, ਉਹ ਤਾਂ ਸਾਨੂੰ ਪਤਾ ਹੀ ਆ ਭਾਜੀ,
ਹਾਂਜੀ, ਨਹੀਂ ਤੇ ਵੈਸੇ ਚੌਲ ਵੀ ਹੁੰਦੇ ਨਾਲ, ਉਹ ਵੀ ਫਤਿਹ ਹੋ ਚੁੱਕੇ ਆ।
ਉਹ ਵੀ ਫਤਿਹ ਹੋ ਗਿਆ ਜੀ।
ਤੇ ਤੇ ਕੋਈ ਨਾ ਕਿਤੇ ਹੁਣ ਮਹਾਰਾਜ ਕਰਦੇ ਆ ਕਿਰਪਾ ਹੌਲੀ ਹੌਲੀ, ਫਿਰ ਮਹਾਰਾਜ ਕਿਰਪਾ ਕਰਨਗੇ, ਹੌਲੀ ਹੌਲੀ ਹੋਰ ਵਧਾਵਾਂਗੇ ਪੈਰਾ।
ਕਿਆ ਬਾਤ ਹੈ, ਨਹੀਂ ਬਹੁਤ ਬਹੁਤ ਵਧੀਆ ਭਾਜੀ।
ਕਈ ਭਰਾਵਾਂ ਦਾ ਨਾ ਚਾਰ ਵਾਸਤੇ ਫੋਨ ਆ ਰਿਹਾ ਤੇ ਉਹ ਬੇਨਤਾ ਇਦਾਂ ਵੀ ਮਹਾਰਾਜ ਜੀ ਵੀ ਅਸੀਂ ਨਾ ਥੋੜਾ ਜਿਹਾ ਜੇ ਨਾਲ ਵੀ ਜਿਵੇਂ ਸਿੰਘ ਚਾਹੀਦੇ ਆ ਪ੍ਰੋਪਰ, ਉਹ ਨਾਲ ਟੀਮ ਵਰਕ ਬਣਾ ਕੇ ਤੇ ਫੇਰ ਕਰਾਂਗੇ ਪਹਿਰਾ ਜੀ।
ਅੱਛਾ ਜੀ, ਜੀ ਜੀ ਜੀ। ਹੂੰ
ਤੇ ਇਸ ਕਰਕੇ ਅਜੇ ਕੋਈ
ਨਹੀਂ, ਤੁਹਾਨੂੰ ਦੱਸਿਆ ਸੀ ਵੀ ਚਾਰ ਦੀ ਬਹੁਤ ਡਿਮਾਂਡ ਆ ਰਹੀ ਹੈ ਲੋਕਾਂ ਦੀ।
ਡਿਮਾਂਡ ਮਹਾਰਾਜ ਜੀ ਸਾਨੂੰ ਬਾਹਰੋਂ ਫੋਨ ਬੜੇ ਆਏ, ਕੈਨੇਡਾ ਅਮਰੀਕਾ ਵਗੈਰੇ ਤੋਂ, ਤੇ ਆਪਣੇ ਪੰਜਾਬ ਤੋਂ ਵੀ ਕਈ ਫੋਨ ਆਏ ਬਾਹਰੋਂ, ਯੂਪੀ ਜਾਪੀ ਤੋਂ ਵੀ, ਤੇ ਰਿਸਪੌਂਸ ਬਹੁਤ ਵਧੀਆ ਆਇਆ ਜੀ।
ਅੱਛਾ ਜੀ। ਹੂੰ ਹੂੰ ਬਾਈ ਕਦੇ ਸੋਚਿਆ ਸੀ ਜਦੋਂ ਆਪਾਂ ਪਹਿਲੀ ਵੀਡੀਓ ਬਣਾਈ ਸੀਗੀ ਵੀ ਹਾਂ ਵੀ ਵਾਕਿਆ ਇਦਾਂ ਦਾ ਮੇਲਾ ਲੱਗ ਜਾਣਾ ਇੱਥੇ?
ਨਹੀਂ ਸੋਚਿਆ ਨਹੀਂ ਸੀ, ਪਰ ਇੱਕ ਇਹ ਸੀਗਾ ਵੀ ਹਾਂ ਆਪਾਂ ਬੈਠੇ ਆ ਵੀ ਆਪਾਂ ਮਾੜਾ ਕੰਮ ਨਹੀਂ ਕੋਈ ਕਰ ਰਹੇ, ਵੀ ਆਪਾਂ ਮਹਾਂਕਾਲ ਜੀ ਦਾ ਬਚਨ ਮਾਰਨੇ ਆ ਤੇ ਸ਼ਹੀਦਾਂ ਨੂੰ ਅਰਦਾਸ ਕਰਕੇ ਬੈਠੇ, ਇੰਨਾ ਭਰੋਸਾ ਸੀ ਵੀ ਕਰਨਗੇ ਕਿਰਪਾ, ਪਰ ਇਹ ਨਹੀਂ ਸੀ ਪਤਾ ਵੀ ਇੰਨੀ ਜਲਦੀ ਕਰਨਗੇ ਤੇ ਇੰਨੀ ਜਲਦੀ ਆ ਇੰਨੇ ਮੇਲੇ ਆ ਦੇਖੋ ਆ ਹੁਣ ਜਾਂ
ਮਾੜਾ ਨਹੀਂ ਕਰ ਰਿਹਾ। ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਬਿਲਕੁਲ ਭਾਜੀ। ਅੱਛਾ, ਪਰ ਇੱਕ ਗੱਲ ਇਹ ਵੀ ਆ, ਜਿਹੜੇ ਉਹ ਲੋਕ ਨੈਗੇਟਿਵ ਕਮੈਂਟ ਕਿਤੇ ਕਰਦੇ ਸੀ ਨਾ, ਉਹਨਾਂ ਨੇ ਮੂੰਹ ਤੇ ਚਪੇੜਾਂ ਕਰਾ ਰਹੀ ਇਹ
ਭਾਜੀ ਨੈਗੇਟਿਵ ਵਾਲੇ ਕਿਹੜੇ ਰਹਿ ਗਏ? ਸਾਨੂੰ ਤਾਂ ਹੁਣ ਜਦੋਂ ਦੀਆਂ ਵੀਡੀਓ ਵਾਇਰਲ ਹੋਈਆਂ ਨੈਗੇਟਿਵ ਕੋਈ ਦਿਖਦਾ ਹੀ ਨਹੀਂ, ਕਦੀ ਕੋਈ ਸਾਡੇ ਕੋਲ ਆਇਆ ਹੀ ਨਹੀਂ।
ਦਿਖਦਾ ਨਹੀਂ ਕੋਈ ਵੀ।
ਅਸੀਂ ਨੈਗੇਟਿਵ ਤਾਂ ਕਵਾਂਗੇ ਪੋਜ਼ਿਟਿਵ ਜੇ ਕੋਈ ਆਇਆ ਹੋਵੇ।
ਬਿਲਕੁਲ ਆਇਆ ਹੋਵੇ,
ਆਪਣੇ ਕੋਲੇ ਸਾਰੇ ਛਕਣ ਹੀ ਆਉਂਦੇ ਭਰਾ, ਸਗੋਂ ਇਹ ਭਰਾ ਨਾਰਾਜ਼ ਹੋ ਕੇ ਚੱਲ ਜਾਂਦੇ, ਬਾਬਾ ਤੂੰ ਵੀ ਹੁੰਦਾ ਨਹੀਂ ਬਣਾ ਦੇ।
ਬਿਲਕੁਲ ਵੀ ਹੁੰਦੇ ਨਹੀਂ ਹੈਗੇ। ਕਿਆ ਬਾਤ ਹੈ,
ਫਿਰ ਭਰਾਵਾਂ ਨੂੰ ਕਹੀਦਾ ਭਰਾ ਅਸੀਂ ਆਪਣੇ ਵੱਲੋਂ ਵਧਾ ਕੇ ਲਿਆਈਦਾ ਵਰਤਾਰਾ, ਤੁਸੀਂ ਇੰਨੀ ਤੁਸੀਂ ਇੰਨਾ ਪਿਆਰ ਬਖਸ਼ ਦਿੰਦੇ ਹੋ, ਵਰਤਾਰਾ ਫਤਿਹ ਹੋ ਜਾਂਦਾ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਲਓ, ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਆਹ ਬਾਈ ਹੁਣੀ ਅੱਜ ਜਿਹੜੇ ਆ ਬੱਕਰਾ ਖਾਣ ਆਏ ਨੇ ਨਾ ਬਾਈ, ਇੱਥੇ ਬੱਕਰਾ ਤੁਹਾਡੀ ਦੁਕਾਨ ਤੋਂ ਆਉਂਦਾ, ਤੇ ਅੱਜ ਕੀ ਚੈੱਕ ਕਰਦਾ ਹੈ ਉਹ ਵੀ ਬੱਕਰਾ ਸਹੀ ਬਣਾਉਂਦੇ ਆ? ਭਾਜੀ ਕਿਵੇਂ ਲੱਗਦਾ ਇੱਥੇ ਤੋਂ ਦੱਸੋ? ਪੂਰਾ ਘੈਂਟ।
ਨਾਮ ਚੱਲਦਾ ਜੀ ਇਹਨਾਂ ਦਾ ਪਾਲ ਮੀਟ ਸ਼ਾਪ,
ਵਾਹ ਜੀ ਵਾਹ। ਭਾਈ ਤੁਸੀਂ ਵੀ ਇੱਧਰ ਨਾਲ ਆਓ।
ਪਾਲ ਮੀਡੀਆ।
ਤੇ ਭਾਜੀ ਦਾ ਪੂਰੇ ਮਾਲਟਨ ਸੱਤਰ ਸਾਲ ਤੋਂ ਨਾਮ ਹੈ ਜੀ, ਪਾਲ ਮੀਟ ਸ਼ਾਪ।
ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਦੇਸੀ ਮੁਰਗਾ, ਸੱਚੀ ਦੇਸੀ ਮੁਰਗਾ ਬੱਕਰਾ।
ਵਾਹ ਜੀ ਵਾਹ, ਦੇਸੀ ਬੱਕਰਾ ਤੇ ਦੇਸੀ ਮੁਰਗਾ। ਮੁਰਗਾ ਤਾਂ ਬੱਕਰਾ ਤਾਂ ਵੈਸੇ ਹੀ ਦੇਸੀ ਹੁੰਦਾ ਹੋਣਾ ਸਾਰੇ ਹੀ, ਹਨਾ? ਚਲੋ ਭਾਜੀ, ਬਹੁਤ ਵਧੀਆ ਲੱਗਾ ਭਾਜੀ ਅੱਜ ਸਾਨੂੰ। ਅੱਜ ਉਹ ਪਤਾ ਲੱਗਿਆ ਵੀ ਬਾਈ ਹੁਣਾਂ ਕੋਲ ਬੱਕਰਾ ਆਉਂਦਾ ਕਿੱਥੋਂ ਆ। Thank you so much ਭਾਜੀ, ਕਰੋ ਇੰਜੋਏ ਭਾਜੀ ਪਲੀਜ਼। ਤੇ ਅੱਜ ਸਾਡੇ ਨਾਲ ਆਏ ਆ ਭਾਜੀ ਹੁਣੀ, ਜਸਵੀਰ ਭਾਜੀ ਹੁਣੀ ਸੰਗੋਵਾਲ ਤੋਂ ਭਾਜੀ ਸਾਡੇ ਨਾਲ ਆਏ ਨੇ ਅੱਜ। ਤੇ ਭਾਜੀ ਕਿਵੇਂ ਲੱਗਾ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਲੱਗਦਾ? ਪੂਰਾ ਮੇਲਾ ਲੱਗਾ ਦੇਖ ਕੇ?
ਮੇਲਾ ਸਬੱਬ ਬਣ ਗਿਆ।
ਕਿਆ ਬਾਤ ਹੈ, ਸੱਚੀ ਗੱਲ ਭਾਜੀ, ਬਿਲਕੁਲ। ਸੁੱਖੀ ਭਾਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਧਰ ਹਜੇ ਪਲੇਟ ਨਹੀਂ ਮਿਲੀ?
ਬਹੁਤ ਜੀ, ਅਸੀਂ ਵੇਟਿੰਗ 'ਚ ਆ ਤੇ ਵੇਟ ਕਰ ਰਹੇ ਆ, ਭਾਜੀ ਲਈ ਵੇਟ ਕਰ ਰਹੇ ਕਿਉਂਕਿ ਭਾਜੀ ਬਹੁਤ ਜ਼ਿਆਦਾ ਫੂਡੀ ਨੇ ਤੇ ਭਾਜੀ ਦਾ ਭਾਜੀ ਭੁੱਖ ਬਹੁਤ ਲੱਗੀ ਹੋਈ ਆ।
ਭੁੱਖ ਬਹੁਤ ਲੱਗੀ ਅੱਜ, ਸਵੇਰੇ ਅੱਜ ਕੋਈ ਖਾਦਾ ਨਹੀਂ। ਇਧਰ ਆ ਭਾਈ ਨੇ ਵੀ ਨਹੀਂ ਕੁਝ ਖਾਣ ਦਿੱਤਾ ਸੀ, ਤੇ ਅੱਜ ਮੈਂ ਕਿਹਾ ਭਾਈ ਨੂੰ ਬੱਕਰਾ ਖਵਾ ਕੇ ਲਿਆਉਣਾ। ਇਧਰ ਬਾਈ ਹੁਣਾਂ ਕੋਲ ਤਾਂ ਰਸ਼ ਮੁੱਕਣ ਹੀ ਦਿਆ ਬਾਈ। ਬਾਈ ਜੀ ਸਾਡੀ ਵਾਰੀ ਦਾ ਕਦੋਂ ਆਉਣੀ ਹੈ ਜੀ?
ਆ ਜਾਓ ਬਾਅਦ ਆ ਜਾਓ।
ਇਹ ਨਾ ਹੋਵੇ ਤੁਸੀਂ ਵੀਡੀਓ ਬਣਾਉਂਦੇ ਰਹਿ ਜਾਓ ਤੇ ਭਾਂਡੇ
ਨਹੀਂ ਨਹੀਂ ਭਾਜੀ, ਮੈਂ ਕਿਹਾ ਸਾਨੂੰ ਪਹਿਲਾਂ ਹੀ ਪਾ ਦਿਓ ਭਾਜੀ।
ਹਾਂ, ਉਧਰੋਂ ਮੋਰਚਾ ਸਾਰਾ ਫਤਿਹ ਹੋ ਜਾਏ ਤੇ ਤੁਸੀਂ ਕਹੋ ਬਾਬਾ ਅਸੀਂ ਉਧਰੋਂ ਆਏ ਤੇ ਤੂੰ
ਮੈਂ ਉਹੀ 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 ਗੱਲ ਕਰਦੇ ਬਾਈ, ਸਾਡੀਆਂ ਦੋ ਪਲੇਟਾਂ ਦੇ ਦਿਓ ਤੁਹਾਨੂੰ।
ਆ ਲਓ ਮਹਾਰਾਜ, ਆਹ ਪੈਕਿੰਗ ਸੀਗੀ ਲਾਣੇ ਮਹਾਰਾਜ।
ਚਾਰ ਲਾ ਦਿਓ ਬਾਈ, ਚਾਰ ਆ।
ਇੱਕ ਪਲੇਟ ਦਿਓ ਜੀ ਖਾਣ ਵਾਲੀ।
ਉਹਨਾਂ ਪ੍ਰਸ਼ਾਦਾ ਤਾਂ ਪਾਣੀ ਉਧਰੋਂ ਬੜੇ ਲੈ ਕੇ ਆਉਣਾ।
ਆ ਲਓ ਮਹਾਰਾਜ,
ਉਹਨਾਂ ਨਾਲ ਘਰ ਬਣਾਉਣਾ।
ਆ ਲਓ ਬਾਜੂ।
ਵਾਹ ਜੀ ਵਾਹ।
ਉਧਰ ਸੌ ਵਾਲੀ ਸੀ, ਉਹ ਇਹ ਡੇਢ ਸੌ ਵਾਲੀ ਪੈਕ ਕਰਤੀ ਮੈਂ। ਇੱਕ ਮਿੰਟ, ਆਹ ਖਾਣ ਵਾਲੀ ਫੜੋ ਮਾਰੇ, ਕਿੰਨਾਂ ਨੇ ਖਾਣੀ ਆ?
ਪਕੜੋ ਜੀ।
ਬਾਹਰ ਲੈ ਲਓ, ਲੈ ਲਓ ਫਿਰ ਫਿਰ ਹਾਂ, ਮੈਂ ਚਿਕਨ ਖਾਣਾ ਹੀ ਖਤਮ ਹੋ ਗਿਆ। ਚਿਕਨ ਫਤਿਹ ਹੋ ਗਿਆ ਮਾਰੇ।
ਇਹ ਤੁਸੀਂ ਪੰਜ ਮਿੰਟ ਰੁਕੋ, ਇੱਧਰ ਬੱਕਰਾ ਵੀ ਖਤਮ ਹੋ ਜਾਣਾ ਜੀ।
ਬਾਬਾ ਜੀ, ਬਾਬਾ ਜੀ, ਮਾਲ ਜ਼ਿਆਦਾ ਕਰ ਦੋ।
ਬੱਕਰੇ ਵੀ ਬਸ ਲਾਸਟ ਪਰ ਸਾਰੇ ਹੀ ਆ। ਫੜੋ ਫੜੋ ਫੜੋ।
ਸਾਢੇ ਵੀਹ, ਚਾਰ ਦੋ ਹੋਰ ਲਾ ਲਓ ਜੀ।
ਆਇਆ ਇੱਕ ਮਿੰਟ ਪਾ ਫੜਾ ਦਈਏ ਇੱਧਰ ਬਾਈ ਨੂੰ। ਹੈ ਸਰਦਾਰ ਜੀ, ਇੱਕ ਮਿੰਟ ਇੱਧਰ ਫੜਾ ਦਈਏ ਭਰਾ।
ਹਾਂਜੀ, ਇੱਕੋ ਗੱਲ, ਚਾਰ ਟੁੱਟ ਜੂਗਾ ਨਾ ਲੜਾ ਫਿਰ।
ਇਹ ਮੈਨੂੰ ਮੈਨੂੰ ਲੱਗਦਾ ਸਾਡੀ ਵਾਰੀ ਅਗਲੇ ਵਾਰੀ ਚ ਹੋਣੀ ਭਾਜੀ ਲੱਗਦੀ ਹੈ ਨਾ।
ਨਾ ਨਾ, ਲੜਾ ਨਹੀਂ ਟੁੱਟਣ ਦਿੰਦੇ ਆ। ਨਹੀਂ ਨਹੀਂ, ਆਹ ਮਾਰੇ ਕਰਦੇ ਆ ਵਾਰੀ ਤੁਹਾਡੀ।
ਥੋੜੇ ਵੱਡੇ ਪਾ ਦਿਓ। ਆਹ ਤਾਂ ਲਓ, ਥੋੜੇ ਪੀਸ ਵੱਡੇ ਪਾ ਦਿਓ। ਆ ਫੜੋ ਬਾਤੀ ਫੜ।
ਪੀਸ ਮਹਾਰਾਜ ਆ ਬਸ ਤੁਹਾਡੇ ਸਾਹਮਣੇ ਹੀ ਆ।
ਕੀ ਬਾਤ ਹੈ ਭਾਜੀ।
ਲੋ ਬਸ
ਮਨੀ ਕਿੱਥੇ ਰਹਿ ਗਿਆ ਭਾਈ? ਆ ਜਾ। ਇੱਕ ਹੋਰ ਲਓ ਬਾਬੇ ਦੇ ਪ੍ਰਸਾਦੇ ਦੇ ਦਿਓ।
ਪ੍ਰਸਾਦੇ ਉਧਰੋਂ ਲੈ ਲਓ ਬਸ।
ਠੀਕ ਹੈ ਜੀ।
ਪ੍ਰਸਾਦਿਆਂ ਦਾ ਵਣਜਾਰਾ ਚੇਂਜ ਹੋ ਗਿਆ।
ਇੱਕ ਮੇਰਾ ਬਣਾ ਦਿਓ।
ਬਾਬਾ ਮਾਲ ਵਾਲਾ ਆਓ, ਆ ਤੁਸੀਂ ਫੜੋ ਆਪੇ ਉੱਠ ਕੇ ਹੁੰਦਾ।
ਤੇ ਮਾਰਾ ਭਾਈ, ਉਹ ਰਾਤੀ ਰਾਤੀ ਭਾਈ
ਇੱਕ ਹੋਰ ਲਾ ਦਿਓ ਹੁਣ।
ਓਹੋ,
ਬਾਕੀ ਬਾਬਾ ਜੀ ਰਾਮ, ਠੀਕ ਹੋ?
ਕਿਵੇਂ ਹੋ?
ਠੀਕ ਹੋ?
ਗੋਲ ਜਿਹਾ ਪਾ ਦਿਓ ਪੀਸ ਬੱਬੇ ਹੋਰ।
ਆ ਤਾਂ ਸਾਰੇ ਭਰਾ ਹੀ ਇੱਥੇ ਫਿਰਦੇ
ਆ ਦੇਈਆਂ ਇਕੱਠੇ ਹੀ
ਪਾ ਦਿਓ, ਪਾ ਦਿਓ।
ਆ ਤੇ ਇਕੱਠੇ ਦਾ।
ਧਾਵਾ ਬੋਲਣਾ।
ਲਓ ਜੀ।
ਹਾਂ, ਬਸ ਠੀਕ ਹੈ। ਤੈਨੂੰ ਸਿੰਘ ਕਿੱਦਾਂ? ਦੁਕਾਨ ਤਾਂ ਛੱਡ ਦਿੱਤੀ ਹੈ ਤੇ।
ਕੁੱਕਰ ਨਾਲ ਬਣਾਉਂਦੀ, ਉਹ ਆਨੰਦ ਨਹੀਂ ਆਉਂਦਾ ਸੀ ਪਿੰਡ ਚ।
ਤੇ ਹਾਂਜੀ ਹਾਂਜੀ ਭਾਈ ਜੀ।
ਹਾਂਜੀ
ਅੱਛਾ, ਇੱਕ ਵਚਨ ਕੀਤਾ ਸੀ, ਕੀ ਕਹਿੰਦੇ ਸੀ ਉਹ ਵਚਨ ਦਾ ਕੀ ਸੀਗਾ ਉਹ?
ਉਹ ਕੌਣ ਉਹ ਜਦੋਂ ਪਹਿਲੀ ਵੀਡੀਓ ਬਣਾਈ ਆਪਾਂ ਤੇ ਇਹੀ ਵਚਨ ਹੋਇਆ ਸੀਗਾ ਵੀ ਆ ਜਿਹੜੀਆਂ ਸਰਦੀਆਂ ਆਉਣਗੀਆਂ ਤੇ ਸਾਗ ਨਹੀਂ ਐਤਕੀ ਲੱਗਦਾ, ਬੱਕਰਾ ਹੀ ਚੱਲ, ਬੱਕਰਾ ਚੱਲੂ।
ਹਾਂਜੀ ਹਾਂ, ਯਾਰ ਕਿ ਸਾਗ ਨਹੀਂ ਚੱਲਦਾ, ਯਾਰ ਕਿ ਬੱਕਰਾ ਚੱਲੂ।
ਤੇ ਉਹ ਚੱਲਦਾ ਹੀ ਆ, ਹੁਣ ਥਾਂ ਥਾਂ ਖੁੱਲਣ ਡੇ।
ਹਾਂ ਹਾਂ, ਬਿਲਕੁਲ ਭਾਜੀ, ਬਿਲਕੁਲ। ਇੱਕ ਇੱਕ ਗੱਲ ਆ ਭਾਜੀ, ਚੰਗੀ ਕੋਸ਼ਿਸ਼ ਜਿਹੜੀ ਤੁਸੀਂ ਕੀਤੀ ਸੀ ਇੱਕ ਵੱਖ ਹੋ ਕੇ ਹਨਾ, ਤੇ ਉਹ ਤੁਹਾਨੂੰ ਦੇਖ ਕੇ ਹੋਰਾਂ ਦੀ ਹਿੰਮਤ ਬਹੁਤ ਵੱਧ ਗਈ ਭਾਜੀ, ਕੋਈ ਚੰਗਾ ਹਿੰਮਤ ਕਰਨ ਦੀ,
ਕਈ ਨਿਹੰਗ ਸਿੰਘਾਂ ਨੇ ਵੀ ਖੋਲੇ ਆ। ਨਹੀਂ ਮਾਹੀ ਕੌਣ ਹੁੰਦੇ ਕੋਸ਼ਿਸ਼ ਕਰਨ ਵਾਲੇ ਮਹਾਰਾਜ, ਕੋਸ਼ਿਸ਼ ਕਰਾਉਣ ਵਾਲੇ ਸ਼ਹੀਦ ਆ ਮਹਾਰਾਜ ਨੇ। ਉਹ ਇਹ ਆ ਬਸ ਪਤਾ ਕੀ ਆ, ਇਹ ਆ ਵੀ ਜਿੰਨਾ ਕੁ ਉਹਨਾਂ ਨੇ ਕਮੈਂਟਾਂ 'ਚ ਬੋਲਣਾ ਸੀ ਉਹਨੇ ਕੁ ਬੋਲਣ ਜੋਗੇ ਸੀ ਅਸੀਂ। ਆ ਪਹਿਲੇ ਦਿਨ ਤੋਂ ਕਹਿੰਦੇ ਰਹੇ ਵੀ ਇਹ ਸਿਰਫ ਫੋਨਾਂ ਤੇ ਬੋਲਣ ਜੋਗੇ ਆ, ਠੀਕ ਆ ਜੀ।
ਬੋਲਣ ਜੋਗੇ। ਬਿਲਕੁਲ ਬਿਲਕੁਲ,
ਕਿਉਂਕਿ ਬਾਹਰ ਫੋਨ ਤੋਂ ਦੁਨੀਆ ਤੋਂ ਬਾਹਰ ਨਿਕਲ ਕੇ ਦੇਖੋ ਨਾ, ਤੇ ਮਹਾਰਾਜ ਜੀ ਜੇ ਆਪਾਂ ਖਾਵਾਂਗੇ, ਸਰੀਰ ਸਰੂਰ ਬਣਾਵਾਂਗੇ ਤੇ ਫਿਰ ਆ ਦੂਏ ਦਿਨ ਆਪਾਂ ਵੀਡੀਓ ਨਾ ਪਾਈਏ ਯਾਰ, ਇਹ ਆਪਣੀ ਪੱਗ ਲਾਤੀ ਅੱਜ ਆਪਣੀ ਧੀ ਭੈਣ ਨਾਲ ਆਹ ਹੋ ਗਿਆ, ਠੀਕ ਆ ਨਾ।
ਹਾਂ ਸਹੀ ਗੱਲ ਆ, ਬਿਲਕੁਲ ਬਿਲਕੁਲ ਬਿਲਕੁਲ।
ਇਹ ਗੱਲ ਪੱਕੀ ਹੈ ਭਾਜੀ।
ਸਹੀ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਫਰੈਸ਼।
ਜੇ ਆਪਣੇ ਪੁਰਾਤਨ ਸੀਗੇ ਭੋਜਨ ਖਾਂਦੇ ਸੀਗੇ ਨਾ,
ਬਿਲਕੁਲ।
ਹਾਂ, ਲਾਂਭੇ ਵੀ ਨਹੀਂ ਆਉਂਦੇ।
ਤੇ ਕੋਈ ਇਹੋ ਜਿਹਾ ਲਾਂਭੇ ਵੀ ਨਹੀਂ ਸੀ ਆਉਂਦਾ, ਅਗਲਾ ਝਟਕਾ ਕੇ ਹੀ ਆਉਂਦਾ ਸੀ। ਹਾਂ, ਬਿਲਕੁਲ।
ਕੀ ਬਾਤ ਹੈ।
ਹੁਣ ਜੁੱਤੀਆਂ ਖਾ ਕੇ ਆ ਜਾਂਦੇ ਆ, ਉਹਦਾ ਨਤੀਜਾ ਇਹੀ ਆ ਕਿ ਆਪਾਂ ਜਿਹੜਾ ਫਾਸਟ ਫੂਡ ਜ਼ਿਆਦਾ ਖਾਂਦੇ ਆ,
ਬਾਬਾ ਜੀ ਕਰਿਓ ਟੇਸਟ। ਹਾਂ,
ਫਾਸਟ ਫੂਡ ਮੈਦੇ ਲਈ ਵੀ ਨੁਕਸਾਨ ਆ।
ਮੈਦਾ ਵਗੈਰਾ ਖਾਈ ਜਾਂਦੇ, ਪਤਾ ਨਹੀਂ ਖੇਸਵਾ ਖਾਈ ਜਾਂਦੇ ਆ,
ਹੂੰ,
ਹੁਣ ਢਿੱਡਾਂ 'ਚ ਦਰਦਾਂ ਹੁੰਦੀਆਂ ਹੀ ਆ, ਇਨਫੈਕਸ਼ਨਾਂ ਫੈਲ ਰਹੀਆਂ।
ਖਾਣ ਵਾਲੀ ਚੀਜ਼ ਖਾਂਦੇ ਨਹੀਂ ਹੈਗੇ। ਇਹ ਹੁਣ ਇਹ ਖਾਧੇ, ਹੁਣ ਨਾ ਦੁੱਧ ਦੁੱਧ ਪੀਤਾ ਹੋਵੇ, ਬਦਾਮ ਬਦੂਮ ਦੇਗਾਂ ਦੂਗਾਂ ਛਕੀਆਂ ਹੋਣ, ਬਿਸਕੁਟ ਛਕੀਆਂ, ਤੇ ਪਤਾ ਲੱਗਦਾ ਵੀ ਸਰੀਰ 'ਚ ਕੁਛ ਹੈਗਾ।
ਪਤਾ ਲੱਗਦਾ ਫਿਰ ਭਾਈ। ਕੀ ਬਾਤ ਹੈ ਭਾਜੀ।
ਛਕਣਾ ਬਸ ਉਹ ਪੈ ਕੇ ਤੁਰਿਆ ਹੁਣ।
ਨਹੀਂ ਨਹੀਂ। ਤੇ ਲਓ ਜੀ ਰਾਈਸ ਹੁਣ ਚੌਲ ਲੈ ਕੇ ਆਏ ਸੀ ਉਹ ਉਹ ਪਰਲੀ ਦੁਕਾਨ ਤੋਂ, ਤੇ ਇੱਥੇ ਬਾਈ ਹੁਣਾਂ ਕੋ ਪ੍ਰਸ਼ਾਦੇ ਵੀ ਨਹੀਂ ਮਿਲੇ, ਤੇ ਹੁਣ ਚੌਥਾ ਅ, ਕਨਸਤਰ ਆ ਗਿਆ ਉੱਪਰ। ਤੇ ਬਾਈ ਜੀ ਪਲੀਜ਼ ਹੁਣ ਤਾਂ ਸਾਡੀ ਵਾਰੀ ਆਊ ਕਿ ਨਹੀਂ ਅਜੇ?
ਆ ਲਓ ਮਾਰੇ, ਲਿਆਓ, ਇਹਦੇ 'ਚ ਹੀ ਪਾ ਦਈਏ ਕਿ ਵੱਖਰਾ?
ਨਹੀਂ ਨਹੀਂ, ਅਲੱਗ ਅਲੱਗ ਭਾਜੀ, ਅਲੱਗ।
ਆਓ
ਆ ਲਓ, ਆ ਜਾ।
ਓਹ ਕੀ ਬਾਤ ਹੈ ਭਾਜੀ, ਵਾਹ ਜੀ ਵਾਹ। ਭਾਜੀ ਆ ਫੜੋ, ਉਹ ਟੇਬਲ ਤੇ ਪਹੁੰਚੋ ਤੁਸੀਂ।
ਹਾਂਜੀ
ਕੀ ਬਾਤ ਹੈ ਭਾਜੀ। ਲਓ ਜੀ ਫਾਈਨਲੀ ਬੜੀ ਦੇਰ ਬਾਅਦ ਸਾਨੂੰ ਸਾਡੀ ਪਲੇਟ ਮਿਲ ਚੁੱਕੀ ਹੈ ਜੀ। ਅੱਜ ਸਾਨੂੰ ਘੱਟੋ ਘੱਟ ਭਾਈ ਅੱਧਾ ਘੰਟਾ ਵੇਟਿੰਗ ਕਰਨੀ ਪਈ ਹੈ ਨਾ।
ਕਰਨੀ
ਅਸੀਂ ਚਾਹੁੰਦੇ ਹਾਂ ਵੀ ਸਾਡੇ ਹਰੇਕ ਭਰਾ ਇੱਥੇ ਆ ਕੇ ਘੰਟਾ ਘੰਟਾ ਵੇਟਿੰਗ ਕਰਕੇ ਜਾਇਆ ਕਰਨ। ਬਾਈ ਦਾ ਇੰਨਾ ਵਧੀਆ ਕੰਮ ਚੱਲੇ ਹੋਰ।
ਚੜ੍ਹਦੀ ਕਲਾ ਮਹਾਰਾਜ।
ਚਲੋ ਭਾਜੀ ਆਪਾਂ ਹੋ ਗਈ ਪਲੇਟ ਸਾਡੀ ਰੈਡੀ।
ਜੀ, ਹੁਣ ਫਾਈਨਲੀ ਭਾਜੀ ਦੀ ਥਾਲੀ ਤਿਆਰ ਆ ਜੀ।
ਉੱਪਰ ਕਰੋ ਭਾਜੀ। ਅੱਧੇ ਘੰਟੇ ਦੀ ਵੇਟਿੰਗ ਤੋਂ ਬਾਅਦ ਸਾਨੂੰ ਹੁਣ ਮਟਨ ਮਿਲਿਆ ਆ।
ਹਾਂਜੀ, ਬਿਲਕੁਲ ਬਿਲਕੁਲ।
ਉਸਤਾਦ ਜੀ ਆ ਜਾਓ।
ਚੈੱਕ ਕਰੋ ਜਰਾ ਕਰੀ ਆਇਆ ਚਾਂਪ।
ਵਾਹ ਜੀ ਵਾਹ। ਆ ਭਾਜੀ ਲਾਗੇ ਸ਼ੁਰੂ ਹੋ ਗਏ ਜੀ ਖਾਣਾ।
ਹਾਂਜੀ, ਬਹੁਤ ਵਧੀਆ ਜੀ, ਨਜ਼ਾਰੇ ਵਧੀਆ ਪਏ ਆ।
ਅੱ- ਅੱਛਾ ਜੀ, ਨਜ਼ਾਰੇ ਆ।
ਤੇ ਹੁਣ ਕਰੀਏ ਆਪਾਂ ਟੇਸਟ। ਆਪਾਂ ਕਰਨਾ ਚਾਂਪ ਦੇ ਪੀਸ ਨੂੰ ਰੱਖਣਾ ਆਪਾਂ ਇਹਦੇ ਵਿੱਚ ਇੰਜ, ਠੀਕ ਹੈ ਜੀ।
ਹੂੰ
ਉੱਪਰ ਪਾਉਣੀ ਇਹਦੇ ਆਪਾਂ ਗ੍ਰੇਵੀ।
ਤਰੀ। ਯੈਸ।
ਓਹੋ, ਹੁਣ ਕਰਦੇ ਆ ਇਹਨੂੰ ਸ਼ੁਰੂ।
ਹਾਂਜੀ
ਟੌਪ ਇਸ ਚੱਕੋ। ਹੁਣ ਤੁਸੀਂ ਥੋੜੀ ਵੇਟ ਕਰੋ, ਅਸੀਂ ਜਦ ਤੱਕ ਫਿਨਿਸ਼ ਕਰੀਏ।
ਹਾਂਜੀ।
ਪ੍ਰਸ਼ਾਦੇ ਸਾਡੇ ਕੋਲ ਆ ਗਿਆ, ਸਾਡੇ ਹੀ ਹੈ ਨਾ ਵੀ, ਸਾਡੇ ਹੀ ਹੈ ਨਾ,
<laughs> ਓਹੋ।
ਅਸੀਂ ਕਿਤੇ ਉਹ ਚੱਕ ਲੈ। ਤੇ ਹਾਂਜੀ ਬਾਈ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ, ਸਾਨੂੰ ਘੰਟਾ ਅੱਧਾ ਪੌਣਾ ਘੰਟਾ ਖੜ ਕੇ ਸਾਨੂੰ ਚਲੋ ਮਿਲ ਗਿਆ ਵਾ ਅੱਜ ਮਟਨ ਮਿਲ ਗਿਆ ਭਾਜੀ।
ਧੰਨਵਾਦ ਮਹਾਰਾਜ ਤੁਹਾਡਾ, ਜੀ ਆਇਆ ਨਾ ਜੀ ਬਰੋਜ। ਉਹ ਮਹਾਰਾਜ ਹੁਣ ਦੇਖੋ, ਜੇ ਚੰਗੀ ਚੀਜ਼ ਖਾਣੀ ਆ ਤਾਂ ਮਸ਼ੱਕਤ ਤਾਂ ਕਰਨੀ ਪੈਣੀ ਆ।
ਟਾਈਮ ਵੇਟ ਕਰਨੀ ਪੈਣੀ ਭਾਜੀ, ਕੀ ਬਾਤ। ਅੱਛਾ ਹੁਣ ਤੁਸੀਂ ਮੈਨੂੰ ਇੱਕ ਸਰਪ੍ਰਾਈਜ਼ ਕਿਹਾ ਸੀ ਭਾਜੀ, ਉਹ ਹੁਣ ਆਪਾਂ ਸਰਪ੍ਰਾਈਜ਼ ਰਿਵੀਲ ਕਰ ਦਈਏ ਜੀ।
ਕੀ ਸੀ ਸਰਪ੍ਰਾਈਜ਼ ਉਹ ਭਾਜੀ?
ਸਰਪ੍ਰਾਈਜ਼ ਤਾਂ ਭਾਜੀ ਵੈਸੇ ਤਾਂ ਸੀਗਾ ਗੁਪਤ ਹੀ, ਚਲੋ ਹੁਣ ਤੁਸੀਂ ਕੈਮਰੇ ਅੱਗੇ ਹੀ ਪੁੱਛ ਲਿਆ, ਦੱਸ ਦਿੰਦੇ ਆ। ਉਹ ਜਹਾਜ਼ ਬਖਸ਼ਿਆ ਮਹਾਰਾਜ ਨੇ, ਉਹ ਖੜਾ।
ਹਾਂਜੀ, ਕਿਆ ਬਾਤ ਹੈ ਭਾਜੀ,
ਪਹਿਲਾਂ ਮਤਲਬ ਜਿਵੇਂ ਆਉਂਦੇ ਸੀ ਨਾ ਕਿਰਾਏ ਕਰੂਏ, ਉਹ ਮਹਾਰਾਜ ਨੇ ਜਹਾਜ਼ ਬਖਸ਼ਿਆ, ਉਹਦੇ ਤੇ ਆ ਜਾਈਦਾ, ਨਾਲੇ ਮਹੱਲੇ ਮੁਹੱਲੇ ਤੇ ਜਾਣ ਨੂੰ ਹੋ ਗਿਆ, ਚੜ੍ਹਦੀ ਕਲਾ ਫੌਜਾਂ ਦੇ ਨਾਲ, ਨਾਲੇ ਸਮਾਨ ਢੋਣ ਨੂੰ।
ਕਿਆ ਬਾਤ ਹੈ ਭਾਜੀ। ਤਾਂ ਤੁਹਾਨੂੰ ਜਹਾਜ਼ ਵੀ ਦਿਖਾ ਦਈਏ ਹਨਾ।
ਹਾਂ, ਉਹ ਖੜਾ ਮਹਾਰਾਜ, ਉਹ ਦੇਖੋ ਬੁੱਢਾ ਦਲ।
ਬਿਲਕੁਲ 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 ਬਿਲਕੁਲ। ਤੇ ਇਧਰਲੇ ਪਾਸੇ ਖੜੀ ਆ ਬਾਈ ਦਾ ਜਹਾਜ਼। ਕਿਆ ਬਾਤ ਹੈ ਭਾਜੀ, ਇਹ ਹੈ ਜੀ ਬਾਈ ਦੀ ਮਿਹਨਤ ਨੂੰ ਰੰਗ। ਕਿਆ ਬਾਤ ਹੈ, ਇੱਥੇ ਲਿਖਿਆ ਗਿਆ, ਵਾਹ ਜੀ ਵਾਹ, ਬਾਬਾ ਬੁੱਢਾ ਦਲ ਮਝੈਲ। ਕਿਆ ਬਾਤ ਹੈ ਜੀ, ਵਾਹ ਜੀ ਵਾਹ ਬਾਬਾ ਜੀ, ਆਹ ਬਖਸ਼ਿਸ਼ ਹੋਈ ਹੈ, ਇਹ ਹੁੰਦੀ ਮਿਹਨਤਾਂ।
ਸ਼ਹੀਦਾਂ ਦੀ ਕਿਰਪਾ। ਆਹ ਨੇ ਬਾਬਾ ਮਿੱਤ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੇ ਅਰਦਾਸ ਕਰਕੇ ਆਏ ਸੀਗੇ, ਛੇ ਹਜ਼ਾਰ ਸਿੰਘ ਸ਼ਹੀਦ ਹੋਏ ਉੱਥੇ ਰਾਏਪੁਰ ਦੇ ਕੋਲ।
ਕਿਆ ਬਾਤ ਹੈ, ਵਾਹ ਜੀ ਵਾਹ। ਅੱਛਾ ਜੀ,
ਇਹਨਾਂ ਦੇ ਸਥਾਨ ਤੇ ਅਰਦਾਸ ਕੀਤੀ ਇਹਨਾਂ ਨੇ, ਫਿਰ ਸ਼ਹੀਦਾਂ ਨੇ ਕਿਰਪਾ ਕੀਤੀ, ਰਾਜ ਭਾਗ ਬਖਸ਼ੇ ਆ, ਰਾਜ ਸਾਜ ਬਖਸ਼ ਰਹੇ ਆ।
ਵਾਹ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ,
ਇਹ ਤਾਂ ਜੇ ਸਟਾਰਟ ਆ, ਸ਼ਹੀਦਾਂ ਨੇ ਤਾਂ ਪਤਾ ਨਹੀਂ ਬਹੁਤ ਕੁਛ ਦੇਣਾ।
ਬਹੁਤ ਕੁਝ ਦੇਣਾ ਭਾਜੀ, ਬਹੁਤ ਕੁਝ ਦੇਣਾ
ਬਾਕੀ ਇਹ ਆ ਬਾਬਾ ਜੀ ਮੰਨਣ ਦੀ ਆ,
ਮੰਨਣ ਦੀ।
ਆਪਾਂ ਨੂੰ ਭਰੋਸਾ ਕਲਗੀਧਰ ਪਾਤਸ਼ਾਹ ਤੇ ਸ਼ਹੀਦਾਂ ਦੇ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਨੂੰ ਭਰੋਸਾ, ਆਪਾਂ ਉਹਨਾਂ ਦੀ ਮੰਨਦੇ ਆ। ਕਹਿੰਦੇ ਜਦੋਂ ਪਤਾ ਕੀ ਆ, ਜਿਹੜਾ ਪੁੱਤ ਆਗਿਆਕਾਰ ਹੋਵੇ ਨਾ, ਉਹ ਕਦੀ ਪਿਓ ਦੀ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਦਾ।
ਨਹੀਂ ਕਰਦਾ,
ਜਿਹੜੇ ਅੰਮ੍ਰਿਤ ਛਕ ਕੇ ਵੀ ਇਹ ਕਹਿੰਦੇ ਆ ਨਾ ਵੀ ਬਾਬਾ ਜੀ ਇਹ ਮਾਸ ਖਾਣਾ ਦਾ ਜਾਂ ਦੇਗਾਂ ਦਾ ਜਾਂ ਘੋੜਿਆਂ ਦਾ, ਕਿਸੇ ਵੀ ਤਰ੍ਹਾਂ ਦੇ ਮਰਿਆਦਾ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ ਨਾ, ਉਹ ਆਪਣੇ ਪੁੱਤ ਘਲਾਉਣ ਦੇ ਲਾਇਕ ਨਹੀਂ ਪਿਓ ਦੇ ਕਲਗੀਧਰ ਦੇ।
ਹੂੰ ਨਹੀਂ ਹੈ।
ਕਿਉਂ? ਉਹ ਪੁੱਤ ਕਾਸੇ ਜੋਗਾ ਨਹੀਂ ਹੈਗਾ ਜਿਹੜਾ ਪਿਓ ਦੇ ਉਂਗਲ ਚੱਕੇ।
ਬਿਲਕੁਲ
ਜਿਹੜੇ ਉਹਨਾਂ ਦੀ ਬਾਣੀ ਤੇ ਮਰਿਆਦਾ ਤੇ ਉਂਗਲ ਚੱਕਦੇ ਆ ਨਾ, ਉਹ ਖਾਰਿਸ਼ ਨੇ।
ਬਿਲਕੁਲ,
ਉਹ ਆਪਣੇ ਆਪ ਨੂੰ ਕਹੀ ਜਾਣ ਜਿੱਡੇ ਮਰਜ਼ੀ ਅਸੀਂ ਸਿੰਘ ਆ, ਉੱਥੇ ਵਰਕਾ ਪਾਟਿਆ ਹੋਇਆ ਵਾ।
ਕਿਆ ਬਾਤ ਹੈ ਭਾਜੀ, ਬਿਲਕੁਲ ਬਿਲਕੁਲ ਬਿਲਕੁਲ
ਸਿੱਧੀ ਗੱਲ ਆ ਮਹਾਰਾਜ ਜੀ, ਉੱਥੇ ਵਰਕਾ ਪਾਟਿਆ ਹੋਇਆ, ਇੱਥੇ ਜਿਵੇਂ ਮਰਜ਼ੀ ਸਿੰਘ ਬਣੀ ਫਿਰਨ, ਕਿਉਂਕਿ ਜਿਹੜਾ ਪਿਓ ਦੇ ਨਹੀਂ ਮੰਨਦਾ ਉਹ ਕਿਸੇ ਦਾ ਨਹੀਂ।
ਬਿਲਕੁਲ ਭਾਜੀ, ਬਹੁਤ ਵਧੀਆ ਲੱਗਾ ਤੇ ਸਾਨੂੰ ਬੜੀ ਖੁਸ਼ੀ ਹੋਈ ਆ ਭਾਜੀ ਵੀ ਤੁਸੀਂ ਤੁਹਾਨੂੰ ਜਹਾਜ਼ ਤੁਸੀਂ ਲੈ ਲਿਆ ਜੀ।
ਨਹੀਂ ਨਹੀਂ, ਧੰਨਵਾਦ ਮਹਾਰਾਜ, ਧੰਨਵਾਦ। ਨਹੀਂ, ਧੰਨਵਾਦ ਮਹਾਰਾਜ, ਸ਼ਹੀਦਾਂ ਦੀ ਕਿਰਪਾ ਮਾਂ ਗੱਲ
ਤੇ ਹੁਣ ਅਸੀਂ ਬਸ ਇੱਕੋ ਬੇਨਤੀ ਕਰਦੇ ਹਾਂ ਆਪਣੇ ਸਬਸਕ੍ਰਾਈਬਰ ਭਰਾਵਾਂ ਨੂੰ, ਕਿਉਂਕਿ ਵੀ ਹੁਣ ਬਾਈ ਨੂੰ ਹੋਰ ਸਪੋਰਟ ਕਰੀਏ ਆਪਾਂ, ਤੇ ਬਾਈ ਦਾ ਜਿਹੜਾ ਹੁਣ ਮੇਲਾ ਇੱਥੇ ਪ੍ਰੋਪਰ ਲੱਗਿਆ ਰਵੇ ਸ਼ਾਮ ਤੱਕ। ਕਿਉਂ ਭਾਜੀ?
ਕਰ ਦੇਣਾ, ਵਧਾ ਦੇਣਾ ਟਾਈਮ। ਅਸੀਂ ਹੁਣ ਖੁੱਲਾ ਟਾਈਮ ਕਰਤਾ ਜੀ, ਪੰਜ ਵਜੇ ਤੱਕ ਬਹਿੰਦੇ ਆ।
ਅੱਛਾ ਜੀ, ਬਹੁਤ ਵਧੀਆ ਜੀ।
ਇਹ ਸੰਡੇ ਬਣਾਵਾਂਗੇ ਬਾਬਾ ਜੀ ਫਿਰ ਜਿਹੜਾ ਚੈਨਲ ਆਪਣਾ।
ਚਲੋ ਠੀਕ ਆ ਬਾਈ ਜੀ, ਫਿਰ
ਹਾਂਜੀ, ਠੀਕ ਹੈ ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕਿਉਂਕਿ ਬਾਈ ਹੁਣ ਇੱਧਰ ਵੀਡੀਓ ਬਣਾਉਣ ਆਇਆ ਸੀਗਾ, ਦਵਾ ਦਵ ਬੰਦ ਕਰ ਦਈਏ ਜੀ।
ਬਹੁਤ ਬਹੁਤ ਧੰਨਵਾਦ।
ਪੱਤਰਕਾਰ ਅਸੀਂ ਤੁਹਾਨੂੰ ਬੁਲਾਵਾਂਗੇ।